ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਇੱਕ ਅਜਿਹੀ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਨੇ, ਤੇ ਤੁਸੀਂ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੀ ਜਾਣਾ ਤੇ ਆਪਣੇ ਨਾਲ ਦੀ ਨਾਲ ਕਮੈਂਟ ਲਿਖੀ ਜਾਣਾ, ਤਾਂ ਕਿ ਤੁਹਾਡੇ ਕਮੈਂਟਾਂ ਤੋਂ ਪਤਾ ਲੱਗ ਜੂਗਾ ਕਿ ਕਈ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆਉਣਗੀਆਂ, ਤੇ ਤੁਸੀਂ ਕਮੈਂਟ ਕਰਕੇ ਆਪਣਾ ਜਿਹੜਾ ਇੱਕ ਪੱਖ ਰੱਖਣਾਗਾ ਕਿ ਜਿਹੜੀਆਂ ਗੱਲਾਂ ਕਹੀਆਂ ਨੇ ਕੱਲ੍ਹ ਬੰਦੀ ਸਿੰਘ ਗੁਰਦੀਪ ਸਿੰਘ ਖੇੜੇ ਵੱਲੋਂ, ਉਹਦੇ ਆਪਾਂ ਕਈ ਪੱਖ ਤੁਹਾਨੂੰ ਸੁਣਾਉਣੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬੰਦੀ ਸਿੰਘਾਂ ਦੇ ਲਈ ਜਿਹੜਾ ਇੱਕ ਮੋਰਚਾ ਲੱਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ, ਉਹਨਾਂ ਦੀ ਐਨ ਐਸ ਏ ਨੂੰ ਲੈ ਕੇ, ਤੇ ਦੂਜੀ ਬੰਦੀ ਸਿੰਘਾਂ ਦੀ ਜਿਹੜੀ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਆ ਜੇਲ੍ਹ ਦੇ ਵਿੱਚ, ਉਸ ਨੂੰ ਲੈ ਕੇ ਜਿਹੜਾ ਗੱਲਬਾਤ ਹੋਈ ਆ। ਪਰ ਇੱਕ ਇਹਦੇ ਵਿੱਚ ਦੋਸਤੋ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਨਿਹੰਗ ਇੱਕ ਬਾਬਾ ਰਾਜਾ ਰਾਜ ਸਿੰਘ, ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਕਾਫੀ ਟਾਈਮ ਤੋਂ ਜਿਹੜਾ ਆਪਣਾ ਮੋਰਚਾ ਚੱਲ ਰਿਹਾ ਬੰਦੀ ਸਿੰਘਾਂ ਦਾ ਚੰਡੀਗੜ੍ਹ ਦੇ ਵਿੱਚ, ਇਨਸਾ ਕੌਮੀ ਇਨਸਾਫ ਮੋਰਚਾ, ਉਹਦੇ ਵਿੱਚ ਉਹ ਲਗਤਾ ਲਗਭਗ ਸ਼ਿਰਕਤ ਕਰਦੇ ਰਹਿੰਦੇ ਨੇ। ਕਈ ਇੱਥੇ ਜਿਹੜੇ ਨੇ ਪਹਿਲੂ ਨੇ, ਉਹ ਵੀ ਆਪਾਂ ਵਿਚਾਰਾਂਗੇ ਵੀ ਕੀ ਇਸ ਕੱਲ੍ਹ ਵਾਲੇ ਇਕੱਠ ਦੇ ਵਿੱਚ ਕੀ ਘਾਟ ਆ, ਕੀ ਵਾਧ ਆ, ਉਹ ਵੀ ਆਪਾਂ ਜ਼ਰੂਰ ਵਿਚਾਰਾਂਗੇ ਵੀ ਕੌਣ ਨਹੀਂ ਆਇਆ, ਕੌਣ ਕੌਣ ਆਏ ਨੇ, ਕੀ ਕਾਰਨ ਨੇ, ਭਾਈ ਅੰਮ੍ਰਿਤਪਾਲ ਸਿੰਘ ਦੀ ਸਟੇਜ 'ਤੇ ਕਿਉਂ ਨਹੀਂ ਉਹ ਬੰਦੇ ਆਏ, ਉਹਨਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਈ ਗੁਰਦੀਪ ਸਿੰਘ ਖੇੜਾ ਦੀ। ਲਗਭਗ ਤੁਸੀਂ ਗੱਲ ਸੁਣ ਲਈ ਲਈ ਹੋਣੀ। ਗੁਰਦੀਪ ਸਿੰਘ ਖੇੜਾ ਦੀ ਸਕੇਬ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਉਹ ਬੰਦੀ ਸਿੰਘ ਆ ਜਿਹਨੂੰ ਤੇਤੀ ਚੌਂਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਆ। ਪਰ ਕੱਲ੍ਹ ਉਹਨਾਂ ਨੇ ਇੱਕ ਅਕਾਲੀ ਦਲ ਦੀ ਸਟੇਜ ਦੇ ਉੱਤੋਂ ਇੱਕ ਵੱਡਾ ਐਲਾਨ ਕੀਤਾ। ਇੱਕ ਤਾਂ ਇਹ ਐਲਾਨ ਕਰ ਦਿੱਤਾ ਕਿ ਅਸੀਂ ਜਿਹੜੇ ਨੌ ਬੰਦੀ ਸਿੰਘ ਆ ਉਹ ਕਦੇ ਵੀ ਚੋਣ ਨਹੀਂ ਲੜਨਗੇ, ਤੇ ਨਾਲ ਹੀ ਉਹਨਾਂ ਨੇ ਕਿਹਾ ਗਾ ਕਿ ਕੈਨੇਡਾ ਅਮਰੀਕਾ ਦੇ ਵਿੱਚ ਬੈਠ ਕੇ ਜਿਹੜੇ ਬੰਦੇ ਨੇ ਬੰਦੀ ਸਿੰਘਾਂ ਦੇ ਨਾਮ ਤੇ ਜਿਹੜੇ ਰੁਪਈਏ ਲੈ ਰਹੇ ਨੇ, ਤੇ ਉਹਨਾਂ ਦਾ ਇੱਕ ਜ਼ਿਕਰ ਕੀਤਾ, ਪਰ ਉਹਨਾਂ ਦਾ ਨਾਮ ਨਹੀਂ ਲਿਆ ਗਿਆ। ਜੇਕਰ ਗੁਰਦੀਪ ਸਿੰਘ ਖੇੜਾ, ਸਿਮਰਨਜੀਤ ਸਿੰਘ ਮਾਨ, ਬਲਜੀਤ ਸਿੰਘ ਦਾਦੂਵਾਲ, ਜਸਵੀਰ ਸਿੰਘ ਰੋਡੇ, ਮਨਜਿੰਦਰ ਸਿੰਘ ਸਿਰਸਾ ਦਾ ਸਰੇਆਮ ਨਾਂ ਲੈ ਕੇ ਸਾਰਾ ਕੁਝ ਦੱਸ ਸਕਦੇ ਆ ਕਿ ਇਹਨਾਂ ਨੇ ਕੀ ਕੀ ਕਾਰੇ ਕੀਤੇ ਨੇ, ਕਿਵੇਂ ਕਿਵੇਂ ਮੁੰਡੇ ਮਰਵਾਏ ਨੇ ਜਾਂ ਕੀ ਦਰਬਾਰ ਸਾਹਿਬ ਦੇ ਵਿੱਚ ਕੀਤਾ ਗਾ, ਉਹ ਵੀ ਗੱਲ 'ਤੇ ਵੀ ਆਉਣੇ ਆ। ਪਰ ਗੁਰਦੀਪ ਸਿੰਘ ਖੇੜੇ ਨੇ ਨਾ ਤਾਂ ਇਹ ਦੱਸਿਆ ਕਿ ਨੌ ਬੰਦੀ ਸਿੰਘ ਕਿਹੜੇ ਨੇ, ਕਿ ਜਿਹੜੇ ਉਹ ਵੋਟਾਂ ਨਹੀਂ ਲੜਨਗੇ ਜਾਂ ਫਿਰ ਉਹ ਬਾਦਲ ਦੀ ਸ਼ਰਨ ਦੇ ਵਿੱਚ ਆਉਣਗੇ, ਤੇ ਨਾ ਹੀ ਇਹ ਦੱਸਿਆ ਕਿ ਕੈਨੇਡਾ ਅਮਰੀਕਾ ਦੇ ਵਿੱਚ ਕੌਣ ਉਹ ਬੰਦੇ ਨੇ ਜਿਹੜੇ ਬੰਦੀ ਸਿੰਘਾਂ ਦੇ ਨਾਮ ਤੇ ਪੈਸੇ ਲੁੱਟ ਰਹੇ ਨੇ। ਇਹ ਦੋਨੇ ਗੱਲਾਂ ਕਲੀਅਰ ਕਰ ਦੇਣੀਆਂ ਚਾਹੀਦੀਆਂ ਸੀ ਭਾਈ ਗੁਰਦੀਪ ਸਿੰਘ ਖੇੜਾ ਨੂੰ, ਕਿਉਂਕਿ ਲੋਕਾਂ ਨੂੰ ਪਤਾ ਲੱਗੇ ਕਿ ਕੌਣ ਬੈਠਾ ਅਮਰੀਕਾ ਕੈਨੇਡਾ ਦੇ ਵਿੱਚ। ਇਹ ਤਾਂ ਬਹੁਤ ਸਿੰਘ ਬੈਠੇ ਨੇ ਜਿਹੜੇ ਪੰਜਾਬ ਤੋਂ ਗਏ ਨੇ, ਪਰ ਕਿਹਨੂੰ ਟਾਰਗੇਟ ਕੀਤਾ ਗਿਆ ਇਹ ਨਹੀਂ ਦੱਸਿਆ। ਬੰਦੀ ਸਿੰਘਾਂ ਦੇ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ ਵੀ ਇੱਕ ਨੇ, ਜਿਨ੍ਹਾਂ ਨੇ ਸਰਬੱਤ ਖਾਲਸੇ ਦੇ ਵਿੱਚ ਜਿਹੜਾ ਉਹਨਾਂ ਨੇ ਕੌਮ ਦਾ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨਿਆ, ਤੇ ਉਹ ਉਸ ਨੂੰ ਸੁਖਬੀਰ ਬਾਦਲ ਕਹਿ ਰਿਹਾ ਕਿ ਜੇਕਰ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਉਂਦਾ ਗਾ ਤਾਂ ਸਾਨੂੰ ਖਤਰਾ ਗਾ, ਇਹਨਾਂ ਨੇ ਕਤਲੇਆਮ ਕੀਤਾ ਗਾ। ਬਹੁਤ ਜ਼ਿਆਦਾ ਤੁਸੀਂ ਸੁਣਿਆ ਹੋਣਾ ਵੀਡੀਓ, ਉਹ ਲਗਭਗ ਉਹ ਵੱਖਰਾ ਵਿਸ਼ਾ, ਆਪਾਂ ਉਸ ਵਿਸ਼ੇ 'ਤੇ ਵੀ ਗੱਲਬਾਤ ਕਰਾਂਗੇ। ਪਰ ਜਿਹੜਾ ਗੁਰਦੀਪ ਸਿੰਘ ਖੇੜੇ ਨੇ ਕਿਹਾ, ਇੱਕ ਵੱਡੇ ਆਪਾਂ ਕਹਿ ਦਈਏ ਕਿ ਐਲੀਗੇਸ਼ਨ ਲਾਏ ਨੇ ਜਾਂ ਟਾਰਗੇਟ ਕੀਤਾ ਗਾ ਜਸਵੀਰ ਸਿੰਘ ਰੋਡੇ ਨੂੰ। ਆਪਾਂ ਗੱਲ ਕਰਦੇ ਹਾਂ ਜਸਵੀਰ ਸਿੰਘ ਰੋਡੇ ਦੀ ਕਿ ਸੰਤਾਂ ਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਭਤੀਜੇ ਵੀ ਨੇ ਤੇ ਉੱਨੀ ਸੌ ਅਠਾਸੀ ਦੇ ਵਿੱਚ ਸਰਬੱਤ ਖਾਲਸਾ ਵੱਲੋਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਥਾਪਿਆ ਗਿਆ ਸੀ। ਪਰ ਗੁਰਦੀਪ ਸਿੰਘ ਖੇੜਾ ਵੱਲੋਂ ਜਿਹੜੇ ਸਵਾਲ ਵੱਡੇ ਜਨਤਾ ਦੇ ਵਿੱਚ, ਸਿੱਖ ਕੌਮ ਦੇ ਵਿੱਚ ਖੜ੍ਹੇ ਕਰ ਦਿੱਤੇ, ਤੇ ਹੁਣ ਜਸਵੀਰ ਸਿੰਘ ਰੋਡੇ ਦਾ ਕੀ ਬਿਆਨ ਦਿੰਦਾ ਗਾ, ਕੀ ਇਹਦਾ ਉੱਤਰ ਦਿੰਦਾ ਗਾ, ਉਹ ਵੀ ਆਪਾਂ ਉਹਦੀ ਉਡੀਕ ਦੇ ਵਿੱਚ ਆ। ਪਰ ਗੁਰਦੀਪ ਸਿੰਘ ਖੇੜਾ ਵੱਲੋਂ ਜਿਹੜਾ ਵੱਡੇ ਖੁਲਾਸੇ ਕਰ ਦਿੱਤੇ ਨੇ, ਵੱਡੇ ਆਪਾਂ ਕਹਿ ਦਈਏ ਆਰੋਪ ਲਾ ਦਿੱਤੇ ਨੇ। ਖੇੜਾ ਦਾ ਕਹਿਣਾ ਕਿ ਉੱਨੀ ਸੌ ਅਠਾਸੀ ਦੇ ਵਿੱਚ ਸਰਬੱਤ ਖਾਲਸਾ ਦੇ ਵਿੱਚ ਜਸਵੀਰ ਸਿੰਘ ਰੋਡੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨਿਆ ਗਿਆ। ਉਹਨਾਂ ਨੇ ਕਿਹਾ ਕਿ ਜਸਵੀਰ ਸਿੰਘ ਰੋਡੇ ਨੇ ਜਿਹੜਾ ਕਿ ਕੂੜ ਪ੍ਰਚਾਰ ਸ਼ੁਰੂ ਕੀਤਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਨੂੰ ਕਰਾਰ ਨਹੀਂ ਐਲਾਨਿਆ ਗਿਆ, ਵੀਹ ਸਾਲ ਤੱਕ ਜਿਹਦਾ ਝੂਠ ਬੋਲਿਆ ਗਿਆ, ਉਹੀ ਕੰਨ ਕਹਿੰਦੇ ਬਾਬਾ ਠਾਕਰ ਸਿੰਘ ਦੇ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਤੋਂ ਬਾਅਦ ਮੁਖੀ ਰਹੇ ਨੇ ਬਾਬਾ ਠਾਕਰ ਸਿੰਘ, ਕਹਿੰਦੇ ਉਹਨਾਂ ਨੇ ਵੀ ਜਿਹੜਾ ਲਗਾਤਾਰ ਝੂਠ ਬੋਲਿਆ ਗਿਆ। ਕਹਿੰਦੇ ਸੰਤਾਂ ਦੀ ਜਿਹੜੀ ਸ਼ਹੀਦੀ ਨੂੰ ਉਹਨਾਂ ਨੇ ਰੋਲਿਆ। ਪਰ ਇੱਕ ਗੱਲ ਇੱਥੇ ਕਲੀਅਰ ਕਰਦਾ ਗੁਰਦੀਪ ਸਿੰਘ ਖੇੜਾ ਜੀ, ਵਖਰੇਵੇਂ ਵੱਖੋ ਵੱਖਰੇ ਨੇ ਹਰੇਕ ਦੇ ਨੇ, ਪਰ ਜੇਕਰ ਇੱਕ ਸ਼ਹੀਦੀ ਦਾ ਐਲਾਨ ਕੀਤਾ ਗਾ ਉਹ ਹੈਗਾ ਸਿਮਰਨਜੀਤ ਸਿੰਘ ਮਾਨ, ਸੰਤਾਂ ਦੀ ਸ਼ਹੀਦੀ ਦਾ ਐਲਾਨ ਕਰਨ ਵਾਲੇ। ਅਤੇ ਬਾਕੀ ਤੁਸੀਂ ਕਿਹਾ ਕਿ ਚਾਲੀ ਸਾਲ ਪੁੱਤ ਮਰਵਾਏ ਨੇ ਉਹਨਾਂ ਨੇ, ਉਹ ਤੁਹਾਨੂੰ ਜਾਣਕਾਰੀ ਆ, ਇਸ ਬਾਰੇ ਸਾਨੂੰ ਜਾਣਕਾਰੀ ਨਹੀਂ ਕਿ ਸਾਡੀ ਉਮਰ ਬਹੁਤ ਜ਼ਿਆਦਾ ਛੋਟੀ ਆ।
ਅੱਗੇ ਭਾਈ ਗੁਰਦੀਪ ਸਿੰਘ ਖੇੜਾ ਨੇ ਕਿਹਾ ਗਾ ਕਿ ਉੱਨੀ ਸੌ ਛਿਆਸੀ ਦੇ ਵਿੱਚ ਜਸਵੀਰ ਸਿੰਘ ਰੋਡੇ ਵੱਲੋਂ ਇੱਕ ਪਲੈਨਿੰਗ ਖੇਡਿਆ ਗਿਆ, ਕਹਿੰਦੇ ਇੱਕ ਉਹਨੇ ਕਰਤੂਤ ਕੀਤੀ ਗਈ। ਇਹ ਗੁਰਦੀਪ ਸਿੰਘ ਖੇੜੇ ਦੇ ਬੋਲ ਨੇ। ਕਹਿੰਦੇ ਉੱਨੀ ਸੌ ਛਿਆਸੀ ਦੇ ਵਿੱਚ ਜਸਵੀਰ ਸਿੰਘ ਰੋਡੇ ਵੱਲੋਂ ਅਕਾਲ ਤਖਤ ਦੇ ਵਿੱਚ ਆਪਣੇ ਬੰਦੇ ਕਹਿੰਦੇ ਪਹਿਲਾਂ ਵਾੜ ਦਿੱਤੇ, ਉਹਨਾਂ ਨੇ ਮਲ ਮੂਤਰ ਕੀਤਾ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ, ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ। ਉਹ ਜਿਹੜੇ ਬੋਲ ਨੇ ਗੁਰਦੀਪ ਸਿੰਘ ਖੇੜਾ ਦੇ, ਉਹ ਨੈੱਟ 'ਤੇ ਪਏ ਨੇ। ਉਹਨੇ ਕਿਹਾ ਕਿ ਜਿੱਥੇ ਹਰ ਕੀ ਪੌੜੀ ਆ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਆਪਾਂ ਸਾਰੇ ਉੱਥੋਂ ਆਪਾਂ ਇੱਕ ਚੂਲਾ ਛਕਦੇ ਹਾਂ ਜਲ ਦਾ, ਜਦੋਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਕਦੇ ਉੱਥੇ ਜਸਵੀਰ ਸਿੰਘ ਰੋਡੇ ਦੇ ਬੰਦਿਆਂ ਨੇ ਕਦੇ ਗੰਦੇ ਹੱਥ ਧੋਤੇ ਨੇ। ਹੁਣ ਤੁਸੀਂ ਇਹਦਾ ਮਾਇਨੇ ਦੇਖੋ, ਕਿੱਡੀ ਵੱਡੀ ਗੱਲ ਕਹਿ ਦਿੱਤੀ। ਇੱਕ ਤਾਂ ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਮਲ ਮੂਤਰ ਕੀਤਾ ਜਸਵੀਰ ਸਿੰਘ ਰੋਡੇ ਦੇ ਬੰਦਿਆਂ ਨੇ, ਦੂਜਾ ਜਿਹੜਾ ਕਿ ਉੱਥੇ ਗੰਦੇ ਹੱਥ ਧੋਏ ਨੇ। ਦੇਖੋ, ਇਜਾਜ਼ਤ ਤਾਂ ਨਹੀਂ ਦਿੰਦੀ ਸੀ ਜ਼ਬਾਨ ਇਹ ਗੱਲਾਂ ਕਹਿੰਦੀ ਨੂੰ, ਪਰ ਮਜਬੂਰ ਹੋ ਕੇ ਜਿਹੜਾ, ਕਿਉਂਕਿ ਗੁਰਦੀਪ ਸਿੰਘ ਖੇੜੇ ਦੇ ਜਿਹੜੇ ਵੱਡੇ ਆਰੋਪ ਕਹਿ ਦਈਏ, ਵੱਡੇ ਇਲਜ਼ਾਮ ਕਹਿ ਦਈਏ, ਇਹ ਤਾਂ ਜਸਵੀਰ ਸਿੰਘ ਰੋਡਾ ਹੀ ਦੱਸ ਸਕਦਾ ਗਾ ਕਿ ਇਹਦੇ ਵਿੱਚ ਕੀ ਸੱਚਾਈ ਆ, ਜਾਂ ਨਾਲ ਦੇ ਸਿੰਘਾਂ ਨੂੰ ਪਤਾ ਹੋਊਗਾ ਕਿ ਇਹਦੇ ਵਿੱਚ ਅਸਲ ਸੱਚਾਈ ਕੀ ਆ। ਫਿਰ ਅੱਗੇ ਖੇੜੇ ਨੇ ਕਿਹਾ ਗਾ ਕਿ ਫਿਰ ਇਹਨਾਂ ਨੇ ਪੁਲਿਸ ਅੰਦਰ ਵਾੜੀ ਆ, ਫਿਰ ਪੁਲਿਸ ਨੇ ਉਹ ਬੰਦੇ ਫੜਨੇ ਸੀ ਅਤੇ ਉਹਨਾਂ ਨੇ ਹੱਥ ਕਰੇ ਕਰਕੇ ਜਿਹੜੇ ਉਹ ਬੰਦੇ ਬਾਹਰ ਨਿਕਲੇ, ਆਪਦੇ ਬੰਦੇ ਸੀ ਕਹਿੰਦੇ ਬਾਹਰ ਉਹਨਾਂ ਨੂੰ ਕੱਢਿਆ ਗਿਆ। ਇੱਕ ਇੱਥੇ ਦਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਗਾ ਕਿ ਜੇਕਰ ਗੁਰਦੀਪ ਸਿੰਘ ਆਪਾਂ ਸੌਰੀ ਜੇਕਰ ਜਸਵੀਰ ਸਿੰਘ ਰੋਡੇ ਨੇ ਆਪਣੇ ਬੰਦੇ ਉੱਥੇ ਕਿਉਂ ਵਾੜੇ, ਕਿਉਂ ਜਿਹੜਾ ਮਲ ਮੂਤਰ ਕੀਤਾ, ਕਿਉਂ ਉੱਥੇ ਹੱਥ ਧੋ ਧੋਤੇ ਗਏ ਅਤੇ ਕਿਉਂ ਉਹ ਬਾਹਰ ਆਏ ਹੱਥ ਖੜ੍ਹੇ ਕਰਕੇ। ਕਹਿੰਦੇ ਗੁਰਦੀਪ ਸਿੰਘ ਖੇੜੇ ਦਾ ਕਹਿਣਾ ਗਾ ਕਿ ਜਸਵੀਰ ਸਿੰਘ ਰੋਡਾ ਜਿਹੜਾ ਉਹ ਪੁਲਿਸ ਦਾ ਸੂਹੀਆ ਬਣਿਆ ਹੋਇਆ ਸੀ ਉਸ ਟਾਈਮ ਦੇ ਵਿੱਚ, ਅਤੇ ਉਹਨਾਂ ਨੇ ਜਿਹੜਾ ਇਹ ਸਾਰਾ ਕੁਛ ਕਾਰਾ ਕੀਤਾ। ਕਹਿੰਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਬਦਨਾਮ ਕਰਨ ਦੇ ਲਈ ਅਤੇ ਉਹਨਾਂ ਦੇ ਸਿੰਘਾਂ ਨੂੰ ਬਦਨਾਮ ਕਰਨ ਦੇ ਲਈ ਕਿ ਸੰਤ ਭਿੰਡਰਾਂ ਵਾਲੇ ਦੇ ਸਿੰਘ ਸੀ ਜਿਹੜੇ ਉਹ ਕੁਝ ਕਰਦੇ ਰਹੇ। ਕਹਿੰਦੇ ਇਹ ਨੇ ਕੂੜ ਪ੍ਰਚਾਰ ਜਿਹੜਾ ਰੱਜ ਕੇ ਕੀਤਾ ਗਾ। ਇਹ ਵੱਡੇ ਗੁਰਦੀਪ ਸਿੰਘ ਖੇੜਾ ਦੇ ਦੋਸ਼ ਨੇ। ਉਹਨਾਂ ਨੇ ਕਿਹਾ ਗਾ ਕਿ ਛਿਆਸੀ ਦੇ ਵਿੱਚ ਸਰਜੀਤ ਸਿੰਘ ਬਰਨਾਲਾ ਵੀ ਅੰਦਰ ਗਏ ਸੀ। ਇਹ ਇੱਕ ਘਟਨਾ ਦਾ ਜ਼ਿਕਰ ਤਾਂ ਜ਼ਰੂਰ ਆਉਂਦਾ ਗਾ ਜਿਹੜਾ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਗਾ ਕਿ ਸਰਜੀਤ ਸਿੰਘ ਬਰਨਾਲਾ ਦੇ ਪੁੱਤਰ ਗਗਨਦੀਪ ਬਰਨਾਲਾ ਵੱਲੋਂ ਉੱਨੀ ਸੌ ਛਿਆਸੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਗੋਲੀ ਚਲਾਈ।
ਇਹ ਜ਼ਿਕਰ ਜ਼ਰੂਰ ਆ। ਤੇ ਦੂਜਾ ਜ਼ਿਕਰ ਹੈਗਾ ਗਾ ਸਰਜੀਤ ਸਿੰਘ ਬਰਨਾਲਾ ਦੇ ਪੁੱਤ ਵੱਲੋਂ ਆਪਣੀ ਇੱਕ ਜਿਹੜੀ ਉਹਦੀ ਮਹਿਲਾ ਸੀ, ਜਿਹੜੀ ਕਿ ਉਹਨਾਂ ਦੀ ਆਪਾਂ ਕਹਿ ਦਈਏ ਨੌਕਰਾਣੀ ਕਹਿ ਦਈਏ ਉਹਨੂੰ, ਜਾਂ ਉਹਦੀ ਮਾਲਸ਼ ਕਰਨ ਵਾਸਤੇ ਜਿਹੜੀ ਸਪੈਸ਼ਲ ਬੀਬੀ ਬਾਹਰੋਂ ਆਈ ਸੀ, ਤੇ ਕਹਿੰਦੇ ਉਸ ਦੇ ਨਾਲ ਗਗਨਦੀਪ ਬਰਨਾਲਾ ਨੇ ਬਲਾਤਕਾਰ ਕੀਤਾ। ਅਤੇ ਇੱਥੋਂ ਤੱਕ ਕਿ ਦੱਸਣ ਲੱਗਿਆਂ ਨੂੰ ਫੇਰ ਉੱਥੇ ਗੱਲ ਆਉਂਦੀ ਆ ਕਿ ਉਹ ਲੜਕੀ ਦਾ ਖੂਨ ਇੰਨਾ ਵਹਿਣ ਪੈ ਗਿਆ ਸੀ ਜਿਹੜਾ ਉਹਦੇ ਪਾਰਟ ਦੇ ਵਿੱਚੋਂ ਕਿ ਕਿ ਉਹ ਲੜਕੀ ਜਿਹੜੀ ਆਪਣੀ ਰੁਮਾਲ ਦੇ ਨਾਲ ਜਿਹੜਾ ਉਹ ਸਾਫ਼ ਕਰਦੀ ਰਹੀ। ਫਿਰ ਉਸ ਤੋਂ ਬਾਅਦ ਕਹਿੰਦੇ ਜਿਹੜਾ ਵੀ ਕਾਰਵਾਈ ਹੁੰਦੀ ਆ ਗਗਨਦੀਪ ਬਰਨਾਲੇ ਤੇ, ਫਿਰ ਬਰਨਾਲਾ ਵੀ ਜਿਹੜਾ ਬਾਹਰ ਬਾਹਰੋਂ ਭੱਜਿਆ ਆਉਂਦਾ ਗਾ। ਅੱਗੇ ਲਿਖਿਆ ਗਾ ਜਿਹੜਾ ਕਿ ਗੁਰਦੀਪ ਸਿੰਘ ਖੇੜਾ ਨੇ ਲਿਖਿਆ ਗਾ, ਤੇ ਉਹਨੇ ਜਿਹੜੇ ਬਾਦਲ ਦੇ ਵੀ ਗੁਣ ਗਾਏ ਨੇ। ਹੁਣ ਦੇਖੋ, ਜਾਂ ਤਾਂ ਬੰਦੇ ਦੇ ਕਿਸੇ ਦਾ ਕੋਈ ਬੰਦੇ ਨੇ ਕਿਸੇ ਦਾ ਕੁਝ ਕੀਤਾ ਹੋਵੇ, ਸਵਾਰਿਆ ਹੋਵੇ, ਆਪਾਂ ਮੰਨਦੇ ਹਾਂ ਕਿ ਹੋ ਸਕਦਾ ਕਿ ਗੁਰਦੀਪ ਜਿਹੜਾ ਖੇ ਖੇੜਾ ਗਾ ਉਹ ਕਿਤੇ ਨਾ ਕਿਤੇ ਜਿਹੜਾ ਸੱਚ ਬੋਲਦਾ ਗਾ। ਕਹਿੰਦੇ ਉਹਦੀਆਂ ਕੌੜੀਆਂ ਕਈਆਂ ਗੱਲਾਂ ਬੇਸ਼ੱਕ ਅੱਜ ਲੋਕਾਂ ਨੂੰ ਕੌੜੀਆਂ ਲੱਗਣ, ਪਰ ਉਹਨੇ ਇੱਕ ਸੱਚ ਬੋਲਿਆ ਗਾ। ਪਰ ਆਪਾਂ ਇੱਥੇ ਇੱਕ ਲੋਕਾਂ ਦੇ ਵਿੱਚ ਵੱਡੀ ਦੁਬਿਧਾ ਇਹ ਖੜ੍ਹੀ ਹੋ ਗਈ ਕਿ ਜੇਕਰ ਸੱਚ ਬੋਲਿਆ ਸੀ ਕੋਈ ਉਹ ਇੰਟਰਵਿਊ 'ਤੇ ਰਾਹੀ ਜਿਹੜਾ ਸੱਚ ਬੋਲ ਸਕਦਾ ਸੀ, ਪਰ ਉਹ ਸਟੇਜ ਸਾਂਝੀ ਕੀਤੀ ਅਕਾਲੀ ਦਲ ਦੀ, ਜਿੱਥੇ ਕਿ ਅਕਾਲੀ ਦਲ ਵੱਲੋਂ ਜਿਹੜੇ ਵੱਡੇ ਵੱਡੇ ਪਾਪ ਗੁਨਾਹ ਕੀਤੇ ਗਏ, ਸਮੇਤ ਸੈਣੀ ਨੂੰ ਲਾਉਣਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ, ਚੁਰਾਸੀ ਦੇ ਵਿੱਚ ਆਰ ਕੇ ਧਵਨ ਨੂੰ ਚਿੱਠੀਆਂ ਲਿਖਣੀਆਂ, ਵੱਡੇ ਵੱਡੇ ਜਿਹੜੇ ਨੇ ਬਾਦਲ 'ਤੇ ਆਰੋਪ ਲੱਗੇ ਨੇ ਕਿ ਦਿਨੇ ਜਿਹੜਾ ਬਾਦਲ ਆ, ਸੁਖਬੀਰ ਬਾਦਲ ਖਾੜਕੂ ਸਿੰਘਾਂ ਦੇ ਭੋਗਾਂ 'ਤੇ ਜਾਂਦਾ ਸੀ, ਰਾਤ ਨੂੰ ਕਹਿੰਦੇ ਕੇ ਪੀ ਐਸ ਗਿੱਲ ਨਾਲ ਜਿਹੜਾ ਮੀਟਿੰਗਾਂ ਕਰਦਾ ਸੀ। ਇਹ ਵੱਡੇ ਜਿਹੜੇ ਐਲੀਗੇਸ਼ਨ ਨੇ, ਆਰੋਪ ਲੱਗੇ ਹੋਏ ਨੇ ਬਾਦਲ 'ਤੇ। ਜਿਹੜੇ ਬਾਦਲ ਦੇ ਹਾਣੀ ਆ ਜਾਂ ਬਾਦਲ ਦੇ ਨਾਲ ਰਹੇ ਨੇ, ਉਹਨਾਂ ਲੋਕਾਂ ਨੂੰ ਸਾਰਾ ਭਲੀ ਭਾਂਤ ਜਿਹੜਾ ਬਾਦਲ ਪਰਿਵਾਰ ਬਾਰੇ ਪਤਾ ਹੈਗਾ। ਤੇ ਅਸੀਂ ਵੀ ਜਿਹੜਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਬਾਦਲ ਦੇ ਬਾਰੇ ਜਿਹੜਾ ਲਿਖਿਆ ਹੈਗਾ, ਬਹੁਤ ਜਿਹੜਾ ਆਪਾਂ ਕਹਿ ਦਈਏ ਕਿ ਇੱਕ ਬਾਦਲ ਨੇ ਜਿਹੜਾ ਇਹ ਸਿੱਖ ਕੌਮ ਦੇ ਨਾਲ ਵੱਡਾ ਧਰੋਹ ਤਾਂ ਜ਼ਰੂਰ ਕਮਾਇਆ ਗਾ। ਇਸ ਗੱਲ ਵਿੱਚ ਕੋਈ ਜਿਹੜੀ ਹੈਗੀ ਆ ਉਹ ਝਿਜਕ ਵਾਲੀ ਗੱਲ ਨਹੀਂ ਕਿ ਬਾਦਲ ਪਰਿਵਾਰ ਨੇ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਕਹਿੰਦੇ ਉਹ ਤੇਲ ਪਾਇਆ ਗਾ, ਮਿੱਠਾ ਤੇਲ ਪਾਇਆ, ਜਿੱਥੇ ਕਹਿੰਦੇ ਮਿੱਠੇ ਦੇ ਵਿੱਚ ਸਿਉਂਕ ਲੱਗ ਜਾਂਦੀ ਆ ਤੇ ਹੌਲੀ ਹੌਲੀ ਦਰਖਤ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਖੋਰ ਦਿੰਦੀ ਆ ਤੇ ਸਿਉਂਕ ਉਹਨੂੰ ਖੋਖਲਾ ਕਰ ਦਿੰਦੀ ਆ ਤੇ ਦਰਖਤ ਜਿਹੜਾ ਉਹ ਖਤਮ ਹੋ ਜਾਂਦਾ ਕਿ ਸੁੱਕਣਾ ਸ਼ੁਰੂ ਹੋ ਜਾਂਦਾ ਤੇ ਆਖਰ ਉਹ ਡਿੱਗ ਪੈਂਦਾ।
ਕਹਿੰਦੇ ਬਾਦਲ ਨੇ ਉਹ ਤੇਲ ਵਾਲਾ ਕੰਮ ਕੀਤਾ ਤੇ ਉਹਦੇ ਨਾਲ ਦੇ ਸਾਥੀਆਂ ਨੇ ਸਿਉਂਕ ਵਾਲਾ ਕੰਮ ਕੀਤਾ, ਆਖਰ ਸਿੱਖ ਕੌਮ ਨੂੰ ਢਾਉਣਾ ਸ਼ੁਰੂ ਕੀਤਾ। ਬਹੁਤੇ ਵਾਰ ਕੌਮ ਉਸ ਬੁੱਢੇ ਦਰਖਤ ਵਾਂਗ ਡਿੱਗੀ ਵੀ ਆ, ਫਿਰ ਖੜ੍ਹੀ ਹੋ ਜਾਂਦੀ ਆ, ਫਿਰ ਡਿੱਗੀ ਆ। ਇਹ ਵਰਤਾਰਾ ਜਿਹੜਾ ਗਾ ਚੱਲਦਾ ਆ ਰਿਹਾ ਗਾ। ਤੇ ਹੁਣ ਜਿਹੜੇ ਗੁਰਦੀਪ ਸਿੰਘ ਖੇੜੇ ਵੱਲੋਂ ਆ ਜਿਹੜਾ ਵੱਡਾ ਬਿਆਨ ਦਿੱਤਾ ਗਾ ਕਿ ਜਸਵੀਰ ਸਿੰਘ ਰੋਡੇ ਵੱਲੋਂ ਆਹ ਆਹ ਕੀਤਾ ਗਿਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿੰਨੀ ਕੁ ਨਾ, ਤੁਹਾਨੂੰ ਦੱਸ ਪਹਿਲਾਂ ਵੀ ਕਿਹਾ ਗਾ, ਜਾਂ ਤਾਂ ਜਸਵੀਰ ਸਿੰਘ ਰੋਡੇ ਭਲੀ ਭਾਂਤ ਦੱਸ ਸਕਦਾ ਗਾ ਜਾਂ ਉਹਦੇ ਨਾਲ ਜਿਹੜੇ ਅੰਗੀ ਸਾਥੀ ਰਹੇ ਨੇ ਜਸਵੀਰ ਸਿੰਘ ਰੋਡੇ ਦੇ, ਉਹ ਦੱਸ ਸਕਦੇ ਨੇ। ਤੇ ਦੂਜਾ ਨਿਸ਼ਾਨਾ ਸਾਧਿਆ ਸੀ ਉਹਨਾਂ ਨੇ ਕਿ ਸਿਮਰਨਜੀਤ ਸਿੰਘ ਮਾਨ ਨੇ ਚਾਲੀ ਸਾਲ ਵਿੱਚ ਲੋਕਾਂ ਦੇ ਪੁੱਤ ਮਰਵਾਏ ਨੇ। ਤੇ ਚਲੋ ਆਪਾਂ ਕਹਿ ਦਿੰਦੇ ਹਾਂ ਕਿ ਗੁਰਦੀਪ ਸਿੰਘ ਖੇੜੇ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੋ ਜਾਂਦੇ ਹਾਂ, ਜਿਸ ਤਰ੍ਹਾਂ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਤੇ ਵੀ ਜੀ ਸਵਾਲ ਚੁੱਕੇ ਸੀ ਕਿ ਜਿਹੜਾ ਡੇਢ ਸਾਲ ਦੇ ਵਿੱਚ ਹੀ ਰਿੰਗਣ ਲੱਗ ਲੱਗ ਪਿਆ, ਕੁਰਸੀ ਨੂੰ ਜੱਫਾ ਮਾਰ ਲਿਆ। ਚਲੋ ਪਤਾ ਨਹੀਂ ਕਿਹੜੇ ਸੰਦਰਭ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਗੁਰਦੀਪ ਖੇੜੇ ਨੇ, ਪਰ ਇੱਕ ਗੱਲ ਇਹ ਆ ਕਿ ਜਾਂ ਤਾਂ ਬੰਦੇ ਨੂੰ ਕਹਿੰਦੇ ਹੁੰਦੇ ਆ ਕਿ ਉਮਰ ਦੇ ਨਾਲ ਜਿਹੜਾ ਗਾ ਉਹ ਬਦਲਣਾ ਪੈ ਜਾਂਦਾ ਗਾ, ਜਾਂ ਫਿਰ ਜਿਹੜੀਆਂ ਜੇਲ੍ਹਾਂ ਨੇ, ਜੇਲ੍ਹਾਂ ਹੀ ਕਹਿੰਦੇ ਨੇ ਬਹੁਤ ਕੁਛ ਬੰਦੇ ਨੂੰ ਸਿਖਾ ਦਿੰਦੀਆਂ ਨੇ। ਜੇਲ੍ਹ ਕੱਟਣੀ ਸੌਖੀ ਨਹੀਂ, ਉਹ ਵੀ ਤੀਹ ਬੱਤੀ ਸਾਲਾਂ ਤੋਂ ਜਿਹੜਾ ਬੰਦਾ ਅੰਦਰ ਰਹਿ ਰਹੇ ਨੇ, ਜਿਹੜੇ ਬੰਦੀ ਸਿੰਘ ਰਹਿ ਰਹੇ ਨੇ, ਤੇ ਉਹਨਾਂ ਨੂੰ ਪਤਾ ਗਾ ਕਿ ਉਹ ਕਿਸ ਤਰ੍ਹਾਂ ਜਿਹੜਾ ਗਾ ਇੱਕ ਭੋਗ ਰਹੇ ਨੇ। ਪਰ ਇਹਦੇ ਵਿਚਾਲੇ ਗੱਲ ਕੀ ਆ ਕਿ ਗੁਰਦੀਪ ਸਿੰਘ ਖੇੜਾ ਜੀ, ਤੁਸੀਂ ਜਿਹੜਾ ਅੱਜ ਕਹਿੰਦੇ ਹੋ ਕਿ ਖਾਲਿਸਤਾਨ ਦੀ ਗੱਲ ਕਰਦਾ ਗਾ ਅੰਮ੍ਰਿਤਪਾਲ ਸਿੰਘ ਤੇ ਕੁਰਸੀ ਨੂੰ ਜੱਫਾ ਮਾਰ ਲਿਆ, ਤੇ ਗੁਰਦੀਪ ਸਿੰਘ ਖੇੜਾ ਜੀ ਤੁਸੀਂ ਐਂ ਦੱਸੋ ਕਿ ਤੁਸੀਂ ਕਿਹੜੀ ਗੱਲੋਂ ਜੇਲ੍ਹ ਦੇ ਵਿੱਚ ਬੰਦ ਹੋ? ਕੀ ਤੁਸੀਂ ਖਾਲਿਸਤਾਨ ਦਾ ਨਾਅਰਾ ਮਾਰਿਆ ਸੀ ਤਾਂ ਬੰਦ ਹੋ, ਜਾਂ ਤੁਸੀਂ ਕੋਈ ਬੰਬ ਧਮਾਕੇ ਕੀਤੇ ਸੀ ਤਾਂ ਬੰਦ ਹੋ, ਜਾਂ ਕਿਸੇ ਦੇ ਬੇਦੋਸ਼ੇ ਨੌਜਵਾਨ ਮਾਰੇ ਸੀ ਤਾਂ ਜੇਲ੍ਹ ਦੇ ਵਿੱਚ ਬੰਦ ਹੋ? ਇਹ ਮੈਂ ਤੁਹਾਡੇ ਤੇ ਕੋਈ ਸਵਾਲ ਨਹੀਂ ਚੁੱਕ ਰਿਹਾ, ਇੱਕ ਤੁਹਾਨੂੰ ਇੱਕ ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ ਕਿ ਇਹਨਾਂ ਗੱਲਾਂ ਦਾ ਵੀ ਜ਼ਰੂਰ ਜਵਾਬ ਦਿੱਤਾ ਜਾਵੇ, ਸੰਗਤਾਂ ਨੂੰ ਕੋਈ ਪਤਾ ਲੱਗ ਜੇ ਕਿ ਬਹੁਤਾ ਸਿੰਘਾਂ ਨੂੰ ਹੁਣ ਜਿਹੜਾ ਭਾਈ ਜਗਤਾਰ ਸਿੰਘ, ਭਾਈ ਬਲਵ ਆਪਣਾ ਬਲਵੰਤ ਸਿੰਘ ਰਾਜੋਆਣਾ ਜਾਂ ਉਹਦੇ ਨਾਲ ਦੇ ਜਿੰਨੇ ਵੀ ਸਾਥੀ ਨੇ, ਉਹ ਪਤਾ ਹੈਗਾ ਕਿ ਭਾਈ ਦਿਲਾਵਰ ਸਿੰਘ ਨੇ ਬੇਅੰਤੇ ਨੂੰ ਜਿਹੜਾ ਉਸ ਦਾ ਮੁੱਖ ਮੰਤਰੀ ਹੁੰਦਾ ਸੀ ਪੰਜਾਬ ਦਾ, ਵੀ ਉਹਨੂੰ ਜਿਹੜਾ ਬੰਬ ਦੇ ਨਾਲ ਉਡਾ ਦਿੱਤਾ ਸੀ ਭਾਈ ਦਿਲਾਵਰ ਸਿੰਘ ਨੇ, ਉਸ ਦੀ ਜਿਹੜੇ ਉਹ ਸਜ਼ਾ ਕੱਟ ਰਹੇ ਨੇ।
ਬਾਕੀ ਸਿੰਘਾਂ ਬਾਰੇ ਵੀ ਪਤਾ ਗਾ, ਦਵਿੰਦਰਪਾਲ ਭੁੱਲਰ ਬਾਰੇ ਵੀ ਪਤਾ ਗਾ, ਪਰ ਮੈਂ ਸੱਚ ਜਾਣ ਕੇ ਕਹਿਣਾ ਗਾ, ਮੈਂ ਕਸਮ ਖਾ ਕੇ ਕਹਿਣਾ ਗਾ ਇਸ ਗੱਲ ਦੀ, ਮੈਂ ਕੋਈ ਇਹ ਨਹੀਂ ਕਿ ਮੈਨੂੰ ਸੱਚੀ ਮੁੱਚੀ ਭਾਈ ਗੁਰਦੀਪ ਸਿੰਘ ਖੇੜੇ ਬਾਰੇ ਜਿਹੜਾ ਕਿ ਉਹ ਪਤਾ ਨਹੀਂ ਕਿ ਕਿੰਨਾ ਸੰਦਰਭਾਂ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਗਿਆ, ਕੀ ਉਹਨੇ ਕੋਈ ਮੁੰਡੇ ਮਾਰੇ ਸੀ ਜਾਂ ਕੋਈ ਬੰਬ ਧਮਾਕਾ ਕੀਤਾ ਸੀ ਜਾਂ ਕਿੱਸਾ ਕਿੰਨਾ ਕਾਰਨਾਂ ਕਰਕੇ, ਇਹ ਵੀ ਮੈਂ ਜ਼ਰੂਰ ਸਰਚ ਕਰੂੰਗਾ। ਪਰ ਫਿਲਹਾਲ ਮੈਂ ਜਿੰਨੀ ਤੁਹਾਨੂੰ ਮੈਨੂੰ ਸੋਝੀ ਸੀ ਉਹਦੇ ਮੁਤਾਬਕ ਮੈਂ ਭਾਈ ਗੁਰਦੀਪ ਸਿੰਘ ਖੇੜੇ ਨੂੰ ਪੁੱਛਦਾ ਕਿ ਅੱਜ ਜੇਕਰ ਕੋਈ ਖਾਲਸਾ ਰਾਜ ਦੀ ਜਾਂ ਵੱਖਰੇ ਮੁਲਕ ਦੀ ਮੰਗ ਕਰਦਾ ਗਾ, ਤੁਸੀਂ ਉਹਨਾਂ ਨੂੰ ਟਾਰਗੇਟ ਕੀਤਾ, ਪਰ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੀ ਖਾਲਿਸਤਾਨ ਦੇ ਨਾਅਰੇ ਲਾਉਂਦੇ ਹੁੰਦੇ ਸੀ ਉਸ ਟਾਈਮ, ਅਤੇ ਖੁਦ ਜਿਹੜਾ ਕਾਂਗਰਸ ਦਾ ਮੁੱਖ ਮੰਤਰੀ ਰਿਹਾ ਕੈਪਟਨ ਅਮਰਿੰਦਰ ਸਿੰਘ, ਇਹਦੇ ਦਸਤਖਤ ਵੀ ਨੇ ਖਾਲਿਸਤਾਨ ਦੇ ਖਾਲਿਸਤਾਨ ਨਾਮੇ ਉੱਤੇ। ਜਗਦੇਵ ਸਿੰਘ ਤਲਵੰਡੀ ਦੇ ਵੀ ਸੀ, ਸਿਮਰਨਜੀਤ ਸਿੰਘ ਮਾਨ ਦੇ ਵੀ ਨੇ, ਕਾਫੀ ਜਿਹੜੇ ਆਗੂਆਂ ਦੇ ਨੇ ਉਹ ਦਸਤਖਤ ਨੇ। ਹੁਣ ਬੇਸ਼ੱਕ ਤੁਸੀਂ ਸਾਰੇ ਚਾਹੇ ਮੁੱਕਰ ਜਾਵੋ, ਪਰ ਉਦੋਂ ਤੁਸੀਂ ਵੀ ਜਿਹੜਾ ਖਾਲਿਸਤਾਨ ਦੀ ਗੱਲ ਕਰਿਆ ਕਰਦੇ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਇਹ ਸਾਰਾ ਕੁਝ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਜੀ ਗੱਲ, ਲੋਕਾਂ ਵੱਲੋਂ ਵੱਡੇ ਸਵਾਲ ਚੁੱਕੇ ਜਾ ਰਹੇ ਨੇ, ਕਹਿੰਦੇ ਨੇ ਕਿ ਉਹਨਾਂ ਬਾਦਲਾਂ ਦੀ ਸਟੇਜ 'ਤੇ ਜਾ ਕੇ ਐਲਾਨ ਕਰ ਦੇਣਾ ਬਹੁਤ ਹੀ ਸਿਆਣਪਾ ਨਹੀਂ ਕਿ ਜਿਨ੍ਹਾਂ ਦੇ ਰਾਜ ਦੇ ਵਿੱਚ, ਜਿਨ੍ਹਾਂ ਦੇ ਭਾਗ ਦੇ ਵਿੱਚ ਨੌਜਵਾਨਾਂ ਦਾ ਘਾਣ ਹੋਇਆ ਹੋਵੇ, ਨੌਜਵਾਨੀ ਦਾ ਘਾਣ ਹੋਇਆ ਹੋਵੇ, ਦਰਬਾਰ ਸਾਹਿਬ ਢਾਏ ਗਏ ਹੋਣ ਅਤੇ ਉੱਥੋਂ ਇਹਨਾਂ ਦੇ ਬੰਦਿਆਂ ਨੂੰ ਜਿਹੜਾ ਉੱਥੋਂ ਬਾਹਰ ਕੱਢਿਆ ਗਿਆ ਹੋਵੇ ਸੀ ਆਰ ਪੀ ਐਫ ਵੱਲੋਂ, ਅਤੇ ਇਹਨਾਂ ਬੰਦਿਆਂ ਨੇ ਰਲ ਕੇ ਜਿਹੜਾ ਅਨੰਦਪੁਰ ਦਾ ਮਤਾ ਗਾ ਉਹਨੂੰ ਖੇਰੂ ਖੇਰੂ ਕੀਤਾ ਹੋਵੇ, ਅਤੇ ਬਹੁਤ ਵੱਡੀਆਂ ਜਿਹੜੀਆਂ ਨੇ ਕਿ ਆਪਾਂ ਕਹੀਏ ਕਤਾਰ ਲੰਬੀ ਆ, ਜੇ ਆਪਾਂ ਬਾਦਲਾਂ ਦੀ ਕਹਿ ਦਈਏ ਕਿ ਇੱਕ ਦੋ ਮਿੰਟਾਂ ਦੇ ਵਿੱਚ ਜਾਂ ਵੀਹ ਮਿੰਟਾਂ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਗੱਲ ਖਤਮ ਹੋ ਜੂ, ਇਹ ਖਤਮ ਹੋਣ ਵਾਲੀ ਨਹੀਂ। ਇਤਿਹਾਸ ਦੇ ਵਿੱਚ ਲਿਖਿਆ ਗਿਆ ਬਹੁਤ ਲੰਬਾ, ਇਹ ਸਾਰਾ ਗੁਰਦੀਪ ਸਿੰਘ ਖੇੜਾ ਨੂੰ ਵੀ ਪਤਾ ਗਾ। ਗੱਲ ਆਪਾਂ ਇਸ ਮੁੱਦੇ 'ਤੇ ਕਰਨੀ ਸੀ ਕਿ ਭਾਈ ਜਿਹੜਾ ਜਸਵੀਰ ਸਿੰਘ ਰੋਡਾ, ਰੋਡੇ ਨੇ, ਸੌਰੀ ਰੋਡੇ ਪਿੰਡ ਦੇ, ਰੋਡਾ ਪਿੰਡ ਆ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦਾ ਪਿੰਡ ਸੀ ਰੋਡੇ, ਅਤੇ ਉਹਨਾਂ ਦੇ ਭਤੀਜੇ ਦੱਸੇ ਜਾ ਰਹੇ ਨੇ। ਅਤੇ ਇਹਨਾਂ ਨੇ ਕਿਹਾ ਗਾ ਕਿ ਜਿਹੜਾ ਸਭ ਕੁਛ ਜਸਵੀਰ ਸਿੰਘ ਰੋਡੇ ਨੇ ਕੀਤਾ ਗਾ, ਮੈਂ ਤੁਹਾਨੂੰ ਉਹ ਪਹਿਲਾਂ ਸੁਣਾ ਹੀ ਦਿੱਤਾ ਗਾ। ਅਤੇ ਫਿਰ ਇਹਨਾਂ ਨੇ ਇੱਕ ਹੋਰ ਕਿਹਾ ਜਸਵੀਰ ਸਿੰਘ ਰੋਡੇ ਵੱਲ ਇਸ਼ਾਰਾ ਕਰਕੇ, ਕਹਿੰਦੇ ਉਸ ਟਾਈਮ ਜੇਕਰ ਕੋਈ ਖਾਕੀ ਪੱਗ ਬੰਨ੍ਹ ਲੈਂਦਾ ਸੀ ਤਾਂ ਉਹਨੂੰ ਸੀ I D ਦਾ ਅਫਸਰ ਕਹਿ ਕੇ ਉਹਨੂੰ ਮਾਰ ਦਿੱਤਾ ਜਾਂਦਾ ਸੀ, ਉਹਦੀਆਂ ਲਾਸ਼ਾਂ ਜਿਹੜੀਆਂ ਉਹ ਧਰਤੀ 'ਚ ਦੱਬ ਦਿੱਤੀਆਂ ਜਾਂਦੀਆਂ ਸੀ। ਇਹ ਬੜੇ ਵੱਡੇ ਖੁਲਾਸੇ ਨੇ ਗੁਰਦੀਪ ਸਿੰਘ ਖੇੜਾ ਜੇ ਬੰਦੀ ਸਿੰਘ ਨੇ ਜਿਹੜੇ ਪਰੋਲ ਦੇ ਵਿੱਚ ਆਏ ਹੋਏ ਨੇ, ਅਤੇ ਬਾਕੀ ਜਿਹੜੇ ਤਿੰਨ ਸਿੰਘ ਪਰੋਲ ਦੇ ਵਿੱਚ ਆਏ ਨੇ, ਗੁਰਮੀ ਗੁਰਮੀਤ ਸਿੰਘ ਤੇ ਲਖਵੀਰ ਸਿੰਘ ਤੇ, ਪਰ ਉਹਨਾਂ ਦਾ ਜਿਹੜਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਜਾਂ ਗੁਰਦੀਪ ਸਿੰਘ ਖੇੜਾ ਵੱਲੋਂ ਇਹ ਜਿਹੜਾ ਬਿਆਨ ਆ ਕਿਉਂ ਦਿੱਤਾ ਗਿਆ, ਜਾਂ ਕਿ ਅਕਾਲੀ ਦਲ ਦੀ ਇੱਕ ਸਾਖ ਕਹਿ ਦਈਏ ਆਪਾਂ ਗਿਰ ਚੁੱਕੀ ਹੈ ਇਸ ਟਾਈਮ। ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਜਿਹੜਾ ਕਮਜ਼ੋਰ ਹੋ ਰਿਹਾ ਹੈਗਾ, ਇਸ ਨੂੰ ਬਚਾਉਣ ਵਾਸਤੇ ਕਹਿ ਰਹੇ ਨੇ ਕਈ ਤਾਂ ਕਿ ਗੁਰਦੀਪ ਸਿੰਘ ਬੰਦੀ ਜਿਹੜਾ ਸਿੰਘ ਨੇ ਉਹਨਾਂ ਦਾ ਸਹਾਰਾ ਬਾਦਲ ਵੱਲੋਂ ਲਿਆ ਜਾਂਦਾ ਗਾ। ਤੇ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।